ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਸਨੀ Batthdairyfarm ਤੋਂ। ਅੱਜ ਦਾ ਵਲੌਗ ਸਟਾਰਟ ਕੀਤਾ ਆ ਤੇ ਪੱਠੇ ਲੈਣ ਆਏ ਆ ਤੇ ਪੱਠੇ ਵੱਢਣ ਡਏ। ਪੱਠੇ ਵੱਢ ਲਏ ਆ, ਮੀਂਹ ਆਉਣ ਦੀ ਸੰਭਾਵਨਾ ਫੁੱਲ ਆ, ਲੱਦਣ ਡਏ ਆ। ਬਸ ਹੁਣ ਲੱਦ ਕੇ ਤੇ ਲੈ ਜਾਣੇ ਆ। ਟੋਚਨ ਪਾਇਆ ਮੋਟਰਸਾਈਕਲ ਦੇ ਨਾਲ ਤੇ ਲੈ ਜਾਣੇ ਆਪਾਂ। ਤੇ ਬਾਕੀ ਗਰਮੀ ਬਹੁਤ ਜ਼ਿਆਦੀ ਆ, ਬੁਖਾਰ ਨੇ ਵੀ ਕੜਿੱਕ ਕਢਾਏ ਪਏ ਆ, ਟਾਈਫਾਈਡ ਨਹੀਂ ਹਟਣ ਡਿਆ, ਮਿਹਨਤ ਜ਼ਿਆਦਾ ਪੈਣ ਡਈ। ਥੋੜੇ ਦਿਨ ਹੋ ਗਏ ਆ, ਸ਼ੈੱਡ ਬਣਾਉਣ ਕਰਕੇ ਕੰਮ ਜ਼ਿਆਦਾ ਪੈਂਦਾ। ਨਾਲ ਬੱਗੀ ਵੀਰ ਆਪਣੇ ਪੂਰਾ ਹੈਲਪ ਕਰਾਉਣ ਡਿਆ। ਜੇ ਇਹ ਨਾ ਹੈਲਪ ਕਰਾਵੇ ਤੇ ਕੰਮ ਬਹੁਤ ਮਹਿੰਗਾ ਪੈਣ ਡਿਆ ਆਪਾਂ ਨੂੰ, ਮਤਲਬ ਮਿਹਨਤ ਬਹੁਤ ਜ਼ਿਆਦੀ ਪਵੇ। ਇਹ ਆ ਕਿ ਬੱਗੀ ਵੀਰ ਪੂਰਾ ਕ੍ਰੈਡਿਟ ਲੈਣ ਡਿਆ ਵਾ, ਬੱਗੀ ਵੀਰ ਪੂਰਾ ਕੰਮ ਕਰਾਉਣ ਡਿਆ ਆਪਣੇ ਨਾਲ। ਤੇ ਇਹ ਆ ਕਿ ਕਦੀ ਕਦੀ ਭੱਜਦਾ ਵਿੱਚੋਂ, ਪਰ ਆ ਜਾਂਦਾ, ਬੜਾ ਡੇਲੀ ਆਉਂਦਾ, ਡੇਲੀ ਆ। ਪਰ ਇਹ ਆ ਕਿ ਮਤਲਬ ਕਦੀ ਕਦੀ ਮਤਲਬ ਟਾਈਮ ਜਿੱਦਾਂ ਜਿੰਨੇ ਆਪਾਂ ਨੂੰ ਟਾਈਮ ਹੁੰਦਾ ਨਾ ਕਿ ਆਪਾਂ ਇਸੇ ਟਾਈਮ ਪੱਠੇ ਪਾਉਣੇ ਆ, ਇਸੇ ਟਾਈਮ ਡੰਗਰ ਚੋਣੇ ਆ, ਤੇ ਇਹ ਆ ਕਿ ਇਹ ਮਤਲਬ ਉਹ ਟਾਈਮ ਨਹੀਂ ਆਉਂਦਾ। ਫਿਰ ਉਹ ਟਾਈਮ ਸਾਰਾ ਕੰਮ ਮਤਲਬ ਮੈਂ ਕਰਨਾ, ਮੈਨੂੰ ਕਰਨਾ ਪੈਂਦਾ। ਕੰਮ ਸਾਰਾ ਮੈਂ ਹੀ ਕਰਦਾ ਵਾਂ ਤਕਰੀਬਨ। ਮਤਲਬ ਇਹ ਆ ਕਿ ਪੱਠੇ ਜਿਹੜੇ ਆ, ਮੇਨ ਕੰਮ ਪੱਠਿਆਂ ਦਾ ਹੁੰਦਾ। ਜੇ ਪੱਠੇ ਘਰ ਚੱਲ ਜਾਣ ਤੇ ਫਿਰ ਤੰਗੀ ਕੋਈ ਨਹੀਂ, ਬੰਦਾ ਕੁਤਰ ਕੇ ਪਾ ਦਿੰਦਾ ਉੱਥੋਂ ਜਿੱਦਾਂ ਮਰਜ਼ੀ। ਇਹ ਉਹ ਹਿਸਾਬ ਕਿਤਾਬ ਆ। ਤੇ ਬਾਕੀ ਕੋਸ਼ਿਸ਼ ਕਰਨ ਡਏ ਆ ਵਲੌਗ ਬਣਾਉਣ ਦੀ, ਤੇ ਤੁਸੀਂ ਸਾਰਿਆਂ ਨੇ ਮਤਲਬ ਆਪਾਂ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਵਾ। ਤੁਹਾਡੀ ਮਤਲਬ ਤੁਹਾਡੇ ਤੁਹਾਡੀ ਜਿਹੜੀ ਮਤਲਬ ਆਪ ਤੁਸੀਂ ਕਰੋਗੇ, ਸਪੋਰਟ ਕਰੋਗੇ, ਉਹਦੇ ਨਾਲ ਹੀ ਮਤਲਬ ਆਪਾਂ YouTube ਉੱਤੇ ਮਤਲਬ ਅਪ ਹੋਵਾਂ, ਅਪਗ੍ਰੇਡ ਹੋਵਾਂਗੇ। ਤੁਹਾਡੇ ਮਤਲਬ ਸਬਸਕ੍ਰਾਈਬ, ਸ਼ੇਅਰ, ਲਾਈਕ ਦੇ ਨਾਲ ਆਪਾਂ ਅੱਗੇ ਆਵਾਂਗੇ, ਠੀਕ ਹੈ ਜੀ। ਬਾਕੀ ਆਪਾਂ ਇਹ ਨਹੀਂ ਕਹਿੰਦੇ ਕਿ ਇਨਫਲੂਐਂਸਰ ਕੋਈ ਮਾੜਾ ਵਾ ਜਾਂ ਚੰਗਾ ਵਾ। ਇਨਫਲੂਐਂਸਰ ਉਹ ਹੁੰਦਾ ਜੋ ਜਿਹੜਾ ਕਿ ਮਤਲਬ ਚੰਗੀਆਂ ਚੀਜ਼ਾਂ ਵਿਖਾਵੇ ਕਿਸੇ ਨੂੰ, ਮਤਲਬ ਉਹਦੇ ਵਿੱਚ ਚੰਗਾ ਚੰਗਾ ਵੇਖਣ ਨੂੰ ਮਿਲੇ, ਕੋਈ ਚੰਗੀ ਚੀਜ਼ ਤੋਂ ਇਨਫਲੂਐਂਸ ਹੋਵੇ ਬੰਦਾ, ਇਨਫਲੂਐਂਸਰ ਉਹ ਹੁੰਦਾ। ਆਪਾਂ ਵੀ ਹਜੇ ਉਹ ਨਹੀਂਗੇ, ਪਰ ਬਾਬੇ ਦੀ ਕਿਰਪਾ ਨਾਲ ਆਪਾਂ ਉਸ ਲੈਵਲ ਤੇ ਜਾਵਾਂਗੇ। ਤੁਹਾਨੂੰ ਮਤਲਬ ਸਾਰਾ ਕੁਝ ਦੱਸਾਂਗੇ ਕਿ ਇਨਫਲੂਐਂਸਰ ਹੁੰਦੇ ਕੀ ਆ, ਕੌਣ ਹੁੰਦੇ ਆ, ਕਿੱਦਾਂ ਦੇ ਹੁੰਦੇ ਆ, ਕੀ ਕਰਦੇ ਆ, ਆਪਣੀ ਸੁਸਾਇਟੀ ਨੂੰ ਕਿੱਦਾਂ ਸਪੋਰਟ ਕਰਦੇ ਆ, ਕਿਹੜੀ ਚੀਜ਼ ਨਾਲ ਮਤਲਬ ਉਹ ਅਪ ਹੋ ਸਕਦੇ ਆ। ਜਿਹੜੀ ਚੀਜ਼ ਆਪਾਂ ਨੂੰ ਮਤਲਬ ਸੁਸਾਇਟੀ ਦੇ ਵਿੱਚ ਦੇਣੀ ਚਾਹੀਦੀ ਆ, ਉਹ ਆਪਾਂ ਇਨਫਲੂਐਂਸਰ ਉਹਨੂੰ ਕਹਿੰਦੇ ਆ ਕਿ ਇਨਫਲੂਐਂਸ ਕਰਨ ਡਿਆ ਬੰਦਾ ਕੋਈ, ਮਤਲਬ ਉਸ ਚੀਜ਼ ਨੂੰ ਆਪਾਂ ਇਨਫਲੂਐਂਸਰ ਕਹਿੰਦੇ ਆ। ਇਹ ਨਹੀਂ ਕਿ ਮਤਲਬ YouTube ਤੇ ਜੋ ਵੀ ਗੰਦ ਪਾਈ ਜਾਂਦਾ ਵਾ, ਜੋ ਕੁਝ ਵੀ ਉਹ ਅੱਜ ਕੱਲ੍ਹ ਚੱਲੀ ਜਾਂਦਾ ਵਾ, ਹਨਾ, ਆਪਾਂ ਉਹਨਾਂ ਚੀਜ਼ਾਂ ਨੂੰ ਵੇਖਦੇ ਆ। ਆ ਜਾ ਲੱਗੇ, ਆਪਾਂ ਉਹਨਾਂ ਚੀਜ਼ਾਂ ਨੂੰ ਵੇਖਦੇ, ਉਹਨਾਂ ਚੀਜ਼ਾਂ ਤੋਂ ਜਿਹੜੇ ਬੱਚੇ, ਛੋਟੇ ਬੱਚੇ ਜਾਂ ਥੋੜੇ ਟੀਨ ਏਜ ਦੇ ਬੱਚੇ ਇਨਫਲੂਐਂਸ ਹੋਣ ਡੇ, ਉਹ ਚੀਜ਼ਾਂ ਮਤਲਬ ਨਾ ਤੇ ਸੁਸਾਇਟੀ ਲਈ ਵਧੀਆ, ਨਾ ਉਹਨਾਂ ਬੱਚਿਆਂ ਲਈ ਵਧੀਆ ਜਿਹੜੇ ਮਤਲਬ ਸਕੂਲਾਂ 'ਚ ਜਾਂਦੇ ਆ, ਜਿਨ੍ਹਾਂ ਦੀ ਹਜੇ ਏਜ ਛੋਟੀ ਆ। ਆਪਾਂ ਮਤਲਬ ਇਸ ਤਰੀਕੇ ਨਾਲ ਪੇਜ ਨੂੰ ਇਨਕਰੀਜ਼ ਕਰਨਾ ਵਾ, ਅਪਗ੍ਰੇਡ ਕਰਨਾ ਵਾ ਕਿ ਆਪਾਂ ਚੰਗੇ ਤਰੀਕੇ ਨਾਲ ਇਨਫਲੂਐਂਸ ਕਰੀਏ ਬੱਚਿਆਂ ਨੂੰ ਵੀ, ਕਿ ਆਪਾਂ ਆਪਣੇ ਖੇਤੀ ਦੇ ਕਿੱਤੇ ਨਾਲ ਜੋੜੀਏ, ਠੀਕ ਹੈ ਜੀ। ਖੇਤੀ ਦਾ ਕਿੱਤਾ ਮਾੜਾ ਨਹੀਂ ਹੈਗਾ, ਖੇਤੀ ਦਾ ਕਿੱਤਾ ਬਹੁਤ ਵਧੀਆ, ਆਪਾਂ ਇਸ ਟੌਪਿਕ ਤੇ ਵੀ ਕਿਸੇ ਵੇਲੇ ਗੱਲ ਕਰਾਂਗੇ। ਤੇ ਇਹ ਆ ਕਿ ਮਤਲਬ ਆਪਾਂ ਚੰਗੀ ਤਰ੍ਹਾਂ ਗੱਲ ਕਰਾਂਗੇ ਇਸ ਟੌਪਿਕ ਤੇ ਵੀ ਕਿ ਖੇਤੀ ਦਾ ਧੰਦਾ ਆਪਣੇ ਬੰਦੇ ਕਿਉਂ ਛੱਡੀ ਜਾਣ ਡਏ ਆ। ਜੇ ਸੋਚਿਆ ਜਾਵੇ ਤੇ ਆਪਣੇ ਦਾਦੇ ਪੜਦਾਦਿਆਂ ਨੇ ਖੇਤੀ ਦੇ ਧੰਦੇ ਤੋਂ ਹੀ ਆਪਾਂ ਨੂੰ ਇੱਥੋਂ ਤੱਕ ਲਿਆਂਦਾ। ਠੀਕ ਹੈ ਜੀ। ਬਾਕੀ ਬਾਬੇ ਦੀ ਕਿਰਪਾ ਨਾਲ ਮੈਂ ਤੁਹਾਨੂੰ ਵਾਹਵਾ ਹੀ ਬੋਲ ਕੇ ਦੱਸਤਾ, ਮੇਰੀ ਸੰਗ ਲਹਿ ਗਈ ਆ। ਬਾਬੇ ਦੀ ਕਿਰਪਾ ਨਾਲ ਆਪਾਂ ਚੰਗਾ ਸੋਹਣਾ ਵਲੌਗ ਬਣਾਇਆ ਕਰਾਂਗੇ ਹੁਣ ਤੇ।
ਠੀਕ ਹੈ ਜੀ, ਓਕੇ, ਮਿਲਦੇ ਆ।
ਠੀਕ ਆ। ਬਾਕੀ ਆਪਾਂ ਤੁਸੀਂ ਸਪੋਰਟ ਤੁਸੀਂ ਸਪੋਰਟ ਕਰੋ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅਪ ਹੋਣਾ ਆ। ਠੀਕ ਹੈ ਜੀ। ਬਾਕੀ ਮਿਲਦੇ ਆ ਨੈਕਸਟ ਕਲਿੱਪ ਦੇ ਵਿੱਚ।
ਫੜਿਆ ਉਹ ਜ਼ਿੰਦਗੀ ਲੰਘ ਗਈ ਰੋਡਾਂ ਤੇ, ਕਦਾ ਹੱਥ 'ਚ ਸਟੇਰਿੰਗ ਫੜਿਆ। ਹੁਣ ਆਪਾਂ ਮਿੱਤਰੋ ਚੱਲੇ ਪੱਠੇ ਲੈਣ ਤੇ ਤੁਹਾਨੂੰ ਆਪਾਂ ਆਪਣੀ ਖੇਤੀ ਵਿਖਾਈ ਜਾਊਗੀ ਵੀ ਕਿੰਨੀ ਆ।
ਬਹੁਤ ਤਗੜੇ ਡਰਾਈਵਰ ਆ। ਓਕੇ, ਫੜੋ ਲਾਲਾ ਜੀ ਟੋਜਨ ਪਾਓ ਗੱਡੀ ਨੂੰ, ਟੋਜਨ ਪਾਓ ਗੱਡੀ ਨੂੰ।
ਚਲੋ ਚੱਲੀਏ ਲਾਲਾ ਜੀ, ਪਾਓ ਟੋਚਨ ਲਾ ਵੀ ਗਾ। ਪੱਠਿਆਂ ਪੁੱਠਿਆਂ ਦਾ ਇੰਤਜ਼ਾਮ ਕਰਨਾ ਹੋਵੇ ਤੇ ਆਪਣੇ ਸੰਪਰਕ ਕਰ ਸਕਦਾ, ਕਿਉਂਕਿ ਆਪਾਂ ਲਈ ਇਹਨਾਂ ਦੇ ਪਾਉਂਦੇ ਆ।
ਇਦਾਂ ਨਹੀਂ ਆਪਾਂ ਭਰਾ ਵਾਂ, ਆਪਾਂ ਇਹ ਕੰਮ ਥੋੜਾ ਕਰਨਾ।
ਨਹੀਂ ਓਏ ਓਏ ਓਏ, ਤੇ ਮੈਂ ਸਮਝਾ ਤੈਨੂੰ ਤਾਂ ਮੈਂ ਚੂਹਾ ਪੂਰਾ ਕੱਢ ਦਿੰਦਾ ਨਾ ਇਹਨਾਂ ਬੱਕਰੀਆਂ ਦਾ ਮੈਂ ਚੂਹਾ।
ਇਹਦੇ ਭਰਾ ਵਾਂ ਆਪਾਂ, ਫੇਰ ਕੰਮ ਕਰਨ। ਜੇ ਆਪਣੇ ਜੋ ਹਿਸਾਬ ਕਿਤਾਬ ਹੋਵੇ ਤੇ ਮੈਂ ਤੇਰੇ ਨਾਲ ਕੰਮ ਕਰਾਵਾਂ, ਤੇਰੇ ਨਾਲ ਦੂਣਾ ਕੰਮ ਕਰਾਉਣਾ ਤੇਰੇ ਨਾਲ, ਪਤਾ ਨਾ ਤੈਨੂੰ।
ਹਾਂ ਚੱਲ ਫਿਰ ਮਿੱਠੋ ਪਾਈਏ ਟੋਚਨੇ। ਮੈਂ ਯਾਰ ਆਪਣੀ ਰੇੜੀ ਲੈ ਕੇ ਮਿੱਤਰੋ ਪੱਠਿਆਂ ਨੂੰ ਚੈੱਕ ਕਰੋ ਫੇ।
ਇੱਕੋ ਲਿਆਂਦਾ ਮਿੰਟੋ ਮਿੰਟ ਲਾਇਆ ਕਰੋ।
ਹੁਣ ਹੈਲਾਂ ਪੀਣੀਆਂ, ਹੈਲਾਂ ਮਿੱਠੋ ਹੈਲ ਪੀਣੀ ਆ, ਚੱਲ ਵੇ। ਇਹ ਹੁਣ ਆਪਾਂ ਪੀਵਾਂਗੇ ਮਿੱਤਰੋ ਹੈਲ, ਹੈਲ ਪੀ ਕੇ ਵੱਢਾਂਗੇ ਪੱਠੇ। ਮਰੇ ਮਰੇ ਹੌਲੀ ਹੌਲੀ ਹੌਲੀ। ਹਾਂ ਹਾਂ ਜਾਂਦੀ ਵੇ ਬੁੱਕਦੀ। ਇਹ ਮਾਸੜ ਆ ਗਿਆ ਈ, ਮਾਸੜ ਆਉਂਦਾ ਹੀ ਪੇਲ ਦਾ ਮਗਰ। ਅੱਗੇ ਵੇ ਮਿੱਠੋ
ਮਾਸੜਾ ਦਾ ਰੋਜ਼ ਹੁੰਦਾ ਵਾ।
ਤੇਰੇ ਮਗਰ ਹੀ ਮਾਰਨਾ ਵਲੌਗ ਪੂਰਾ। ਚੈੱਕ ਕਰੋ ਰਾਣੀਆਂ, ਤਿੰਨ ਤਿੰਨ ਰਾਣੀਆਂ, ਤਿੰਨ ਤਿੰਨ ਰਾਣੀਆਂ ਰੱਖੀਆਂ ਈ, ਇੱਕ ਅੱਗੇ, ਇੱਕ ਆ, ਇੱਕ ਆਓ। ਐ ਮੁੰਡੇ ਹੈਲਾਂ ਪੀਂਦੇ ਆ, ਹੈਲਾਂ ਪੀਂਦੇ ਮੁੰਡੇ। ਚੈੱਕ ਕਰੋ ਵੀਰ ਕਰੋ
ਜਿਮ ਸਟਾਰਟ ਕਰਨੀ ਦੁਬਾਰਾ ਪਰਾਲੀਆਂ
ਜੀ। ਮਿੱਤਰੋ ਆਪਾਂ ਆ ਗਏ ਆਪਣੀ ਮੋਟਰ ਤੇ, ਵਾਰ ਸਾਹਿਬ ਹੁਣੀ ਵੱਢ ਰਹੇ ਆ ਪੱਠੇ। ਭਰਾ ਭਰਾ ਡੇ ਪੱਠੇ ਵੱਢਣ, ਚੈੱਕ ਕਰ।
ਯਾਰ, ਪੱਠੇ ਵੱਢਣੇ ਪੈਣੇ, ਮੀਂਹ ਬਹੁਤ ਤੇਜ਼ ਆ ਜਾਣਾ ਵਾ ਤੇ ਪੱਠੇ ਜਾਏ ਗਏ ਚਲ ਗਏ ਪੱਠੇ, ਭਾਵੇਂ ਸ਼ਾਮਾਂ ਨੂੰ ਚੱਲ ਜਾਣ, ਟੈਨਸ਼ਨ ਮੁੱਕ ਜਾਂਦੀ ਜੇ।
ਹਾਂਜੀ ਹਾਂਜੀ ਠੀਕ ਹੈ ਜੀ।
ਪੱਠੇ ਚਲ ਗਏ ਆ ਤੇ ਬਾਕੀ ਬਾਬੇ ਦੀ ਕਿਰਪਾ ਨਾਲ ਪੱਠੇ ਪੱਕ ਬੜੇ ਗਏ।
ਹਾਂ
ਪੱਠੇ ਕਰਾਉਂਦੇ ਜੋਤਾ ਪੂਰਾ, ਜੋਤਾ ਕਰਾਉਂਦੇ ਕਿ ਨਹੀਂ ਪੂਰਾ?
ਪੂਰਾ ਤੇ ਮੈਂ ਨਾ ਸਹੀ ਗੱਲ ਹੈਗੀ ਬਾਹਰ ਆ ਤੁਹਾਡੀ ਪੂਰਾ ਤੇ।
ਜੋਤਾ ਹੋ ਜਾਂਦਾ ਨਾ ਕਰੀ।
ਹੋਰ ਮੀਂਹ ਆਉਣ ਦੇ ਚੱਕਰ 'ਚ ਪੱਠੇ ਕਰਤੇ ਲੱਦਣੇ ਸ਼ੁਰੂ।
ਬਾਸ ਕਿਰਪਾ ਬਾਬੇ ਦੀ।
ਬੱਗੋ ਆ ਇਧਰ।
ਆ ਗਏ ਜੀ ਪੱਠੇ, ਪੰਡ ਭਾਰੀ ਆ ਤੇ ਖੋਤੀ ਮਾੜੀ ਆ।
ਪੱਠੇ ਥੋੜੇ ਥੋੜੇ ਕਰਕੇ ਲੱਦਣੇ ਪੈਂਦੇ, ਦੂਰ ਬੜੇ ਖੜਨੇ ਪੈਂਦੇ, ਪੈਲੀ ਗਿੱਲੀ ਆ, ਵਟੋ ਵਾਟੀ ਜਾਣਾ ਪੈਂਦਾ, ਕੰਮ ਚੜ੍ਹਦੀ ਕਲਾ ਕਰਾਉਣੀ ਪੈਂਦੀ ਆ। ਨਾਲ ਵਲੌਗ, ਨਾਲ ਪੱਠਾ ਦਥਾ, ਕੰਮ ਸਾਰੇ ਹੀ। ਸ਼ੇਅਰ, ਸਬਸਕ੍ਰਾਈਬ, ਲਾਈਕ ਸਾਰੇ ਕਰੀ ਜਾਓ ਵੀਰ ਮੇਰੇ। ਹੈ ਕੋਈ ਤਰੱਕੀ ਕਰੀਏ ਮਾੜੀ ਮੋਟੀ ਇੱਥੇ। ਆਪਾਂ ਸੱਚਾਈ ਵਿਖਾਉਣੀ ਜੋ ਆਪਾਂ ਕਰਦੇ ਆ, ਕੋਈ ਫੁਕਰੀ ਨਹੀਂ। ਜੋ ਆਪਣਾ ਕੰਮ ਹੈਗਾ, ਜੋ ਆਪਾਂ ਕਰਦੇ ਆ, ਉਹੋ ਹੀ ਵਿਖਾਉਣਾ ਆਪਾਂ।
ਕਰਤਾ ਤਰਤਾ ਭਰਾਵਾ ਸਾਡਾ ਇਹੋ ਹੀ ਆ, ਪੱਠੇ ਵੱਢ ਲਏ ਪਾਲੇ,
ਪੱਠੇ ਵੱਢ ਲਏ, ਪਾਲੇ, ਕੰਮ ਬਹੁਤ ਵਧੀਆ, ਮਾੜਾ ਨਹੀਂ ਆ ਕੰਮ ਕੋਈ, ਚੰਗਾ ਮਾੜਾ ਨਹੀਂ ਹੁੰਦਾ, ਮਾੜਾ ਚੰਗਾ ਨਹੀਂ ਹੁੰਦਾ। ਆਪਣੀ ਕਿਰਤ ਆ ਨਾ ਜਿਹੜੀ, ਉਹਦੇ ਨਾਲ ਪਿਆਰ ਕਰੋ, ਕੁਝ ਨਾ ਕੁਝ ਤੁਹਾਨੂੰ ਦਊਗੀ ਜ਼ਰੂਰ।
ਆਪਣੇ ਦਹਾਂ ਨੌਆਂ ਦੀ ਕਮਾਈ ਕਰੋ।
ਠੀਕ ਆ ਬੱਗੀ ਵੀਰ, ਲਈ ਆ ਮਿੰਟੋ ਮਿੰਟ, ਮੈਂ ਪੱਤੇ ਮੈਂ ਪੱਤੇ ਵੱਢ ਕੇ ਉੱਤੇ ਕਰਾਂ ਹੈ। ਆਈ ਆ ਵੀਰ ਮੇਰਾ, ਮਿੰਟੋ ਮਿੰਟ ਲੱਦੀਏ। ਉਹ ਉਥੋਂ ਪੱਠੇ ਲਿਆਉਣੇ ਪੈਂਦੇ ਆ, ਗਾੜੀ ਆ ਬੀਜੇ ਆ, ਇਹਦੇ ਵਿੱਚੋਂ ਨਹੀਂ ਲੰਘਣਾ ਨਹੀਂ, ਉਹ ਆੜ ਥਾਣੀ ਲਿਆਉਣੇ ਪੈਂਦੇ ਵੱਟੋ ਵੱਟ। ਚਲੋ ਜੀ, ਮਿਲਦੇ ਆ ਅਗਲੇ ਵਲੌਗ। ਪੱਠੇ ਗਏ ਵੱਢੇ ਤੇ ਆਪਾਂ ਹੋ ਗਏ ਵਿਹਲੇ ਹੁਣ, ਮਤਲਬ ਵਿਹਲੇ ਗਏ, ਨਜ਼ਾਰੇ ਗਏ, ਹੁਣ ਪੱਠੇ ਚੱਲ ਗਏ, ਬਸ ਵਿਹਲੇ।
ਲਓ ਜੀ ਮਿੱਤਰੋ, ਪੱਠੇ ਗਏ ਆਪਣੇ ਵੱਡੇ, ਆਪਾਂ ਨਜ਼ਾਰਿਆਂ ਚੋਂ ਹੁਣ ਆਪਾਂ ਜਾਣਾ ਗੋ ਟੂ the home, ਪੱਠੇ ਕੁਤਰ ਕੇ ਵਿਹਲੇ, ਫੇਰ ਜਾਣਾ ਗੇੜੀ ਤੇ। ਓਕੇ ਬਾਏ, ਮਿਲਦੇ ਹਾਂ ਅਗਲੇ ਬਲੌਗ 'ਚ।
ਬੱਗੀ ਆਉਂਦੀ ਗੱਡੀ ਐ ਐ ਐ।
ਏ ਆਉਂਦੀ ਰਾਣੀ ਸੁੰਦਰਾਂ ਦੀ। ਇਹ ਮਿੱਤਰੋ, ਹਵਾ ਬਹੁਤ ਵਧੀਆ ਆਉਂਦੀ।
ਬੱਗੀ, ਉਹ ਮਸ਼ੀਨ ਦੀ ਤਾਰ ਲੈ ਗਈ ਯਾਰ, ਤਾਰ ਲੈ ਗਈ ਮਸ਼ੀਨ ਦੀ।
ਕੀ ਹੂੰ ਕੀ ਕੀਤਾ ਜਾਵੇ ਹੁਣ?
ਕੀਤਾ ਕੀ ਜਾਣਾ, ਤਾਰ ਲਾ
ਨਹੀਂ, ਤਾਰਾਂ ਤੁਸੀਂ ਆਪ ਹੀ ਕੱਢਦੇ ਸਾਰੀਆਂ?
ਤੇ ਹੋਰ ਭੈਣ ਜੋ ਰੱਬ ਆਉਣਾ ਥੱਲਿਓਂ ਉਤੋਂ, ਆਹ ਵੀ ਕਰਨਾ ਪੈਣਾ ਵਾ, ਇਹ ਬਲੀਆਂ ਆਪ ਹੀ ਦੇਣੀਆਂ ਪੈਣੀਆਂ ਵਾ।
ਨਹੀਂ, ਦੇਣੀਆਂ ਪੈਣੀਆਂ ਬੜੀਆਂ ਜੀ। ਹਾਂਜੀ ਲਾਲਾ ਜੀ, ਕੀ ਗੱਲ ਹੋ ਗਈ WhatsApp ਤੁਹਾਨੂੰ?
ਕੋਈ ਨਹੀਂ ਆਈਦਾ ਨਾ ਮਿੱਠੋ, ਤਾਰ ਜੀ ਲੱਥ ਗਈ, ਖਿੱਚ ਗਈ, ਖਿੱਚੀ ਗਈ ਮਾੜੀ ਜੀ, ਉਹ ਲਾ ਦਈਏ।
ਠੀਕ ਹੈ ਜੀ, ਵਿਖਾ ਦਿਓ ਮਾੜਾ ਹੱਥ ਸਾਈਡ ਤੇ ਕਰਕੇ।
ਆਹ ਤਾਰ ਲੱਥੀ ਜਾਵੇ ਆੜੀ।
ਠੀਕ ਹੈ ਜੀ, ਠੀਕ ਹੈ ਜੀ।
ਹੂੰ ਵੇਖਣੀ ਆਪਾਂ ਕਿੱਥੋਂ ਲੱਥੀ ਆ।
ਲਓ ਜੀ ਮਿੱਤਰੋ, ਹੁਣ ਆਪਣਾ ਫਾਰਮ ਇੱਧਰ ਆ, ਥੋੜੇ ਦਿਨਾਂ ਤੱਕ ਇੱਧਰ ਫਾਰਮ ਹੋ ਜੂ ਆਪਣਾ। ਚੈੱਕ ਕਰੋ, ਇੱਟ ਆਪਣੀ ਆ ਗਈ। ਵਿਊ ਚੈੱਕ ਕਰੋ ਮਿੱਤਰੋ ਤੁਸੀਂ।
ਓ ਯਾਰ, ਉਹ ਲਿਆ ਯਾਰ, ਆ ਕੀ ਪਖੰਡ ਜੇ ਕਰੀ ਜਾਂਦਾ?
ਵਿਊ ਚੈੱਕ ਕਰੋ, ਵਿਊ।
ਹਾਂ, ਬਲੌਗ ਬਣਾਉਂਦੇ।
ਆਹਾ, ਨਜ਼ਾਰਾ ਈ ਓ।
ਨਾ ਮਾਲ ਪਾਈ ਉਦੋਂ ਮੀਂਹ ਪੈਣ ਵਾਲਾ ਪਖੰਡ ਕਰੀ ਜਾਂਦਾ ਵਾ।
ਇੱਧਰ ਆ, ਇੱਧਰ ਆ।
ਇੱਧਰ ਆ ਕਰਾਈ ਜਾਂਦੇ ਵੀਰ ਹੁਣੀ ਅੱਤ ਆਹ ਮਾਰੀ ਆ ਬੱਗੀ ਨੇ ਤੇ ਰੇੜੀ।
ਤੋੜ ਦੇ ਜਿਹੜੀ ਹੈਗੀ
ਉਧਰ ਇਹਦਾ ਮੈਂ ਨਹੀਂ ਲੈਣਾ ਸੀਮਿੰਟ, ਮੈਂ ਰੇਤਾ ਲਗਾ ਸੁੱਟਣਾ।
ਹਨਾ, ਇਹ ਰੇਤਾ ਰੇੜੀ ਸੁੱਟ ਲੈਣੇ ਇੱਥੇ।
ਆਹੋ, ਤੂੰ ਸੀਮਿੰਟ ਲੈ ਕੇ ਜਾ ਮਿੰਟੋਂ ਬਾਅਦ ਚ। ਚੱਲ ਆਹ ਹਰ ਦੀ ਬੜੀ ਮੈਂ ਹੀ ਦੇਣਾ ਸੀਮਿੰਟ ਦੇ।
ਚੱਲ ਕਿਆ ਕਰ
ਕਿਹੜੀ ਬਣੀ ਚਿੱਟੀ ਗਲੀ? ਚੱਲ ਇੱਧਰ ਆ, ਚਕਾ ਕੇ ਲਿਆ ਮੈਂ ਬੋਰਾ। ਪੂਰਾ ਤੇ ਕਰਨਾ। ਨਾ ਗੋਹਾ ਪਾ ਲਓ, ਗੋਹਾ ਵਿੱਚ ਗੋਹਾ ਬਾਜੀ। ਠੇਕੇਦਾਰ ਨੂੰ ਲੱਗੇ ਚੂਹਾ ਬਹੁਤ ਜ਼ਿਆਦਾ ਕਢਾਉਂਦਾ ਵਾ।
ਮਾੜਾ ਵਾ ਮੇਰੇ ਮਿਸਤਰੀ।
ਉਹ ਮਾੜਾ ਨਹੀਂ, ਚੂਹਾ ਜ਼ਿਆਦਾ ਕਢਾਉਂਦਾ ਵਾ। ਵੇ ਇੱਧਰ ਵੇ ਮਾਲ ਵੇ ਉੱਧਰ ਚੈੱਕ ਕਰ
ਇਦਾਂ ਹੀ ਮਿਆਲ ਮਾਲ ਹੁੰਦੇ ਹੁੰਦੇ ਆ। ਬੜੇ ਦਿਨ ਬੜੇ ਦਿਨ ਰੈਸਟ ਮਾਰ ਲਈ ਤੁਸੀਂ, ਬਹੁਤ ਦਿਨ ਤੁਸੀਂ ਰੈਸਟ ਮਾਰੀ ਆ।
ਚੱਲ ਇੱਧਰ ਵੇ ਗੱਡੀ ਮਰਸਡੀ ਆ ਤੇਰਾ ਨੰਬਰ।
ਲਿਆ ਗੱਡੀ,
ਮਰਸਡੀ ਤੁਸੀਂ ਮੇਰੀ ਲਈ, ਮੈਨੂੰ ਗੋਹੇ ਤੋਂ ਹੱਥਲ ਕੀਤਾ, ਮੈਨੂੰ ਗੋਹਾ ਹੁਣ ਭੈਣ ਦੇ ਉੱਤੇ ਸੁੱਟਣਾ ਪੈਣ ਡਿਆ।
ਗੱਡੀ ਲਿਆ ਗੱਡੀ। ਅਰੇ ਆ ਗੱਡੀ ਆ ਗਈ ਹੈ ਮਗਰ।
ਓਹੋ ਹੋ ਹੋ। ਇਹ ਰਾਜਾ ਠੇਕੇਦਾਰ, ਪਿੰਡ ਚੀਮਾ ਬਾਠ, ਨੀਅਰ ਕਾਕਾ ਕਰਿਆਨਾ ਸਟੋਰ, ਕੰਟੈਕਟ ਕਰ ਲਓ ਭਾਈ। ਨੰਬਰ ਦੱਸੋ ਆਪਣਾ, ਨੰਬਰ ਦੱਸੋ।
ਅਠਾਸੀ ਚਾਰ ਛਿਹੱਤਰ ਚੁਹੱਤਰ ਸੱਤ ਅਠੱਤਰ ਭਾਜੀ।
ਅਠਾਸੀ ਚਾਰ ਛਿਹੱਤਰ ਚੁਹੱਤਰ ਸੱਤ ਅਠੱਤਰ।
ਚਾਰ ਛਿਹੱਤਰ ਚੁਹੱਤਰ ਸੱਤ ਅਠੱਤਰ। ਹਾਂਜੀ,
ਜਿਹੜੇ ਵੀਰ ਨੇ ਵੀਰੇ ਨੇ ਫਾਰਮ ਦਾ ਸ਼ੈੱਡ ਬਣਾਉਣਾ ਹੋਵੇ, ਉਹ ਕੰਟੈਕਟ ਕਰ ਸਕਦਾ ਆ।
ਕੰਮ ਕਰਾਉਣਾ ਵੇ। ਹਾਂ, ਆਲੂ ਵਾਲੀਆ ਸਾਹਿਬ ਨਾਲ, ਆਲੂ
ਕੋਈ ਨਹੀਂ, ਨੰਬਰ ਤੁਹਾਡਾ ਨਾਲ ਭਾਈ ਦਾ ਮੈਂ ਐਡ ਕਰ ਦੇਣਾ।
ਆਲੂ ਵਾਲੀਆ ਸਾਹਿਬ ਨਾਲ ਨੇ ਤੇ ਉਹ ਵੀ ਕੰਮ ਕਰਨਗੇ ਨਾਲ
ਹਾਂ ਹਾਂ ਠੀਕ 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 ਹੈ ਜੀ।
ਇਹਦੀ ਬਲੀ ਦੇਣੀ ਆ ਉਹ ਬੱਕਰੇ ਦੀ।
ਆਲੂ ਵਾਲੀ ਕਿਹੜਾ ਵੀਰ, ਕਿਹੜਾ ਵੀਰ ਆ?
ਤੇ ਨਾਲ। ਹਾਂ, ਆਲੂ ਵਾਲੀਆ ਮੈਂ ਵਾਂ।
ਅੱਛਾ ਉਹ, ਅੱਛਾ ਤੁਸੀਂ ਬਿਕਰਮਜੀਤ ਸਿੰਘ ਆਲੂ ਵਾਲੀਆ, ਠੀਕ ਠੀਕ ਠੀਕ, ਲੱਗ ਗਈ ਸਮਝ ਹੁਣ ਹੁਣ ਰਾਈਟ ਹੋ ਗਿਆ ਕੰਮ।
ਚੇਤਾ ਭੁੱਲ ਗਿਆ, ਕੱਲ ਵੀ ਦੱਸਿਆ ਸੀ।
ਆ ਚੇਤਾ ਆ ਗਿਆ, ਚੇਤਾ ਆ ਗਿਆ। ਨਾਲ ਇੱਧਰ ਬੱਕਰਾ ਵੀ ਆ। ਬੱਕਰਾ ਇੱਟਾਂ ਆਈਆਂ ਆਪਣੀਆਂ, ਪੂਰੀ ਗਿਣਤੀ ਮਰਾ ਕੇ ਲਵਾ ਲਾ।
ਜਿਹੜਾ ਮਰਜ਼ੀ ਕਹੀ ਵਾਹ ਕੇ ਵੇਖ ਲਈ।
ਐ ਕਰ ਗੱਲ ਕਈ ਇਲਾਕੇ 'ਚ ਪੂਰਾ ਮਾਰਤਾ ਹੀ। ਆਪਾਂ ਕਰਾ ਦਈਏ ਚੈਲੰਜ? ਜੇ ਜੇ ਕਿਸੇ ਨੇ ਕਮੈਂਟ ਕਰਤਾ ਨਾ ਕਿ ਅਸੀਂ ਬੰਦਾ ਘੱਲਣਾ ਵਾ, ਤੇ ਆਪਾਂ ਕਹਿਣਾ ਚਲੋ ਵੱਜੋ। ਜੇ ਵੀਰ ਮੇਰਾ ਕੋਈ ਸਤਾਰਾਂ ਸਾਲਾਂ ਦਾ ਹੋਇਆ ਤੇ ਨਾਲ ਕਹੀ ਜਾਂਦਾ ਭਾਊ ਆਂਦਾ ਜਿੰਨਾ ਚਿਰ ਮਰਜ਼ੀ ਮੇਰੇ ਕੋ ਵਗਾਵੇ, ਮਤਲਬ ਚੱਲ ਸਤਾਰਾਂ ਸਾਲਾਂ ਦਾ ਹੋਵੇ, ਥੱਲੇ ਹੋਵੇ, ਭਾਵੇਂ ਪੂਰਾ ਚੜ੍ਹਦੀ ਕਲਾ ਵਾਲਾ ਨੌਜਵਾਨ ਹੋਵੇਗੇ, ਭਾਊ ਆਂਦਾ ਮੈਂ ਬਹਿ ਬਹਿ ਜਾ ਕਰਾ ਸਕਦਾ ਉਹਦੀ।
ਮੇਰਾ ਚੂਹਾ ਕੱਢ ਦੇਣਾ ਵਾ। ਨਹੀਂ ਨਹੀਂ, ਬੱਕਰਾ ਬਲੀ ਦਾ, ਇਹਦੀ ਬੱਕਰੀ ਇਹਦਾ ਬ- ਬਲੀ ਦੇ ਦੇਣੀ ਆ।
ਇਧਰ ਭਾਊ ਕਹਿੰਦਾ ਪੂਰੀ ਬਹਿ ਜਾ ਬਹਿ ਜਾ ਕਰਾ ਸਕਦਾ। ਇਧਰ ਬੱਗੀ ਹੋਣੀ ਪੂਰੀ ਅੱਤ ਕਰਾਉਂਦੇ ਹੋਏ।
ਲੈ ਤੇਰੀ ਬਣਾਉਣਾ ਓਏ ਟਰੈਕਟਰ ਵੈਕਟਰ।
ਉਧਰ
ਦਿਨੇ ਤਾਰੇ ਕੱਢਾਂਗੇ।
ਉਧਰ ਇੱਟਾਂ ਇੱਟਾਂ ਆਈਆਂ ਆਪਣੀਆਂ,
ਚੱਲ ਬੱਗੋ, ਚੱਲ ਬੱਗੋ।
ਆਈ ਲੈ ਆ ਲੈ ਆ ਭਾਈ ਆਪਣਾ ਹੀ ਬਲੌਗ ਨਾਲ ਨਾਲ ਲੈ ਗੱਲਾਂ ਪਤਾ ਕਰੀਆਂ ਭਾਈ।
ਇੱਟਾਂ ਵਾਲੇ ਵੀਰ ਆ ਗਏ ਆ।
ਚੱਲ ਆ ਬੱਕਰਾ ਉੱਥੋਂ ਤੇਰੇ ਦਾ ਇੱਟਾ ਕਰ, ਇੱਟਾ ਕਰ ਸੱਟ ਮਿੰਟ ਮਿੰਟ।
ਕੋਈ ਨਹੀਂ, ਫੇਰ ਸਿੱਧੀ ਲੈ ਆਇਓ, ਫੇਰ ਸਿੱਧੀ ਲੈ ਆਇਓ ਟਰਾਲੀ, ਫੇਰ ਲੈ ਜਾਓ ਪੁੱਠੀ।
ਬੈਕ ਤੇ ਬੂਹੇ ਲਾਗੇ ਲਵਾ ਲਈ ਇੱਥੇ।
ਆਹੋ, ਬੂਹੇ ਲਾਗੇ ਲਵਾ ਲੈਨੇ, ਉਹਦੇ ਕੋਈ ਗੱਲ ਨਹੀਂ ਹੈ। ਕਿੱਦਾਂ ਸੈਟਿੰਗ ਕਰੋਗੇ? ਇੱਧਰਲੇ ਬੰਨੇ ਵਾਲਾ ਕਿੱਦਾਂ ਲਾਓਗੇ ਪਾਸਾ?
ਉਵੇਂ ਇੱਕੋ ਬੰਨੇ ਲਾ ਜਾਣੀ।
ਹਾਂ, ਦੋਵੇਂ ਇੱਕ ਪਾਸੇ।
ਨਹੀਂ, ਏਦਾਂ ਸਿੱਧੀ ਸਿੱਧੀ ਇੱਥੇ ਗੱਡੀ ਲਾਗੂ ਲੰਘ ਜਾਣੀ ਨਾ ਨੂੰ ਬੈਗ ਤੇ ਇੱਕੋ ਪਾਸੋਂ ਲਾ ਦੇਣੀ ਸੀ ਕੰਮ।
ਹਾਂ, ਸਾਰੀ ਲਾ ਦੋ, ਲਾ ਦੋ, ਲਾ ਦੋ ਚੱਕਾ, ਕੋਈ ਗੱਲ ਨਹੀਂ।
ਆਹੋ। ਠੀਕ।
ਗੱਡੀ ਗਾਂਹ ਪਛਾਂ ਕਰਨ ਦੀ ਲੋੜ ਆ?
ਨਹੀਂ, ਆ ਜਾਣੀ ਇੱਥੋਂ ਟਰਾਲੀ ਉੱਧਰ ਨੂੰ ਵੜ ਦੇਣੀ ਮਗਰ ਇਹਨੂੰ।
ਬਸ ਠੀਕ ਹੈ, ਠੀਕ ਹੈ।
ਕਰ ਲੈਣੀ ਨਾ ਡਿੱਗਦੀ।
ਆ ਲੋ।
ਲੈ ਆਓ, ਲੈ ਆਓ ਵੀਰ ਮੇਰੇ। ਸੁੱਟ ਕਲਿੱਪ।
ਇਹਨੂੰ ਕੱਦੂ ਦੇਣਾ ਅੱਜ ਕੱਦੂ।
ਕੱਦੂ ਭੈਣ ਚੋ ਲੱਗਾ ਸੀ ਇੱਕ, ਉਹ ਬੰਦਾ ਲੈ ਕੇ ਲੈ ਗਿਆ।
ਆਓ ਯੋ ਕਹਿੰਦਾ ਕੱਦੂ ਲੈ ਇਹਨੇ ਨਹੀਂ ਹੋਣ ਦੇਣਾ ਵੱਡਾ।
ਉਹ ਨਿੱਕੇ ਹੁਣ ਸਾਲੇ। ਉਹ ਇਹ ਵੱਡਾ ਹੋਣ ਡਿਆ ਜੇ। ਹੋਰ ਕੋਈ ਨਹੀਂ, ਦੇ ਦਾਂਗੇ ਤੈਨੂੰ। ਸਾਨੂੰ ਤੇ ਖਾ ਲਾਂ ਦੋ ਜਿੰਨਾ ਲਾਏ ਆ, ਅਸੀਂ ਇੱਕ ਨਹੀਂ ਖਾਦਾ ਏ। ਉਦੋਂ ਕਿਤੇ ਵਿੱਚੋਂ ਸੋ- ਸ਼ੇਰਾ ਲੈ ਗਿਆ ਸੀ ਇੱਕ, ਹੈਂ ਸ਼ੇਰਾ ਲੈ ਗਿਆ ਅੱਗੇ ਇੱਕ।
ਯਾ
ਹੁਣ ਤੇ ਬਹੁਤ ਲੱਗਣੇ ਆ।
ਕਿੰਨੀਆਂ ਹੋ ਗਈਆਂ ਵਾ?
ਆ ਐਂਡ ਲਈ ਆ।
ਐਵੇਂ ਇੱਕ ਰਹਿ ਗਈ।
ਇੱਕ ਰਹਿੰਦੀ ਹੈ ਹੋਰ।
ਹਾਂ।
ਭੈਣ ਜ਼ੋਰ ਬੜਾ ਲੱਗਣ ਡਿਆ।
ਆ ਹੋ ਗਏ।
ਯਾਰ ਲੱਸੀ ਲਿਆ ਨੂੰ ਯਾਰ।
ਆਇਓ ਰੱਬਾ।
ਸਾਡੇ ਰੋਂ ਦੇ ਨਹੀਂ ਠੀਕ ਆ ਨਹੀਂ ਯਾਰ।
ਲੱਸੀ ਲਿਆ ਦੇ ਇਹਨੂੰ।
ਭੈਣ ਫੁੱਦੀ ਆ, ਦਮ ਟੁੱਟਣ ਡੇ।
ਹਾਂ, ਹਵਾ ਵਗੀ ਠੰਡੀ।
ਤੂੰ ਜ਼ੋਰ ਵਾਲਾ ਲਾਉਣਾ ਤੇ ਕਮਲਾ ਇਹਨਾਂ ਨੂੰ।
ਉਹਨੂੰ ਲੱਸੀ ਲੈਣ ਕਿਹੜਾ ਓਏ?
ਕੀ?
ਲੱਸੀ ਨੂੰ ਲਾ ਗਿਆ।
ਆ ਲੱਸੀ ਤੈਨੂੰ ਕਿਹੜਾ ਬਹੁਤ ਘਬਰਾਹਟ ਹੁੰਦੀ ਆ। ਮੋਰੀਆਂ ਦੋਵਾਂ ਦਾ ਮਾਲ ਪਾਇਆ ਤਾਂ ਤੈਨੂੰ ਲੱਸੀ ਪਈ ਆ ਤੈਨੂੰ।
ਪਿਆਲ ਤਾਂ ਤੈਨੂੰ ਕਰ ਦੱਸਦੇ ਆ ਨਾ ਹੁਣ।
ਬੱਗੂ, ਕੀ ਸਮਾਚਾਰ ਆਈ ਦੇ?
ਅੱਜ ਤੇ ਮੌਤ ਆ।
ਨਿਰੀ ਕਹਿਰ।
ਅੱਜ ਇਹਦੀ ਜ਼ਿੰਦਗੀ ਖਰਾਬ ਹੋ ਜਾਣੀ ਆ।
ਆਇਓ ਰੱਬਾ।
ਅੱਜ ਨਾ ਬਾਗੇ ਨੂੰ ਲੱਭ।
ਪਾ ਇਧਰ ਅੱਗੇ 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 ਥੋੜਾ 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 ਕਿਤਾ ਪੂਰ
ਬਾਗੇ ਨੂੰ ਅੱਜ ਨਾ ਲੱਭ ਨੂੰ।
ਚੱਲ ਕਈਆ ਸੁੱਟ ਤੂੰ।
ਬਾਗੇ ਦੇ ਤਾਰੇ ਕੱਢ ਦੇਣੇ ਅੱਜ।
ਇਕੱਠੀ ਇਕੱਠੀ ਕਰ ਦਿਓ ਆ ਵੀਰ ਮੇਰੇ ਹੁਣ।
ਹੁਣ ਨਿਕਲ ਗਏ ਇਹਦੇ ਬੱਗੀ, ਚੂਹਾ ਨਿਕਲ ਗਿਆ ਈ। ਲੈ ਰੇੜੀ ਨਹੀਂ ਹਿੱਲਣ ਡਈ।
ਮਰ ਗਿਆ ਹੀ ਹੁਣ।
ਆ ਇਕੱਠੀ ਕਰ ਦਿਓ ਯਾਰ।
ਕਰ ਦੇ।
ਹਾਂ ਬੱਗੀ, ਕੀ ਗੱਲ ਆ ਅੱਜ? ਹੈਂ ਓਏ, ਬੜਾ ਜ਼ੋਰਾਂ ਦੇ ਕੰਮ ਚੱਲਣ ਡਿਆ। ਭਰ ਦੋ, ਭਰ ਦੋ ਵੀਰ ਮੇਰੇ ਸਾਰੇ ਪਿੱਲਰ।
ਉੱਠ ਗਿਆ।
ਅੱਧੀ ਬੋਰੀ ਦਾ ਮਾਲ ਹੋਰ ਲੱਗਣਾ ਅਜੇ ਉੱਥੇ ਹੀ।
ਆਹੋ, ਅੱਧੀ ਦਾ ਨਹੀਂ, ਇੱਕ ਹੋਰ ਲੱਗੂ ਮੇਰੇ ਹਿਸਾਬ ਨਾਲ ਤੇ ਨਾ ਪਾ ਕੇ।
ਹਾਂ। ਇਹ ਆਹੋ
ਆ ਪਈ ਜਾਂਦਾ।
ਕੌਣ?
ਭਾ ਮੰਨ ਗਿਆ ਤੈਨੂੰ ਮੈਂ, ਪਰ ਜ਼ੋਰ ਨਾ ਲਾਇਆ ਕਰ ਇਹਨਾਂ। ਹੰਬ ਜਾਈ ਆ ਜਾਈ ਦਾ ਫਾਇਦਾ ਨਹੀਂ, ਥੋੜੇ ਮੱਧਮ ਮੱਧਮ ਚੱਲੀ ਆ, ਇਹ ਤੈਨੂੰ ਹੰਭਾ ਦਿੰਦੇ ਈ ਓ। ਠੀਕ ਹੈ, ਨੰਦ ਆ ਪੂਰੇ।
ਉਹ ਮਰਿਆ ਵਾ ਇਹਨਾਂ ਕੁੜੀ ਜੰਪੀ ਉਹ ਚੰਗਾ ਸੀ।
ਹਾਏ ਓ ਰੱਬਾ।
ਆਓ ਭਰੋ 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 ਉਹਨੂੰ।
ਜਾ ਕੰਮ ਕਰ ਜਾ ਕੇ।
ਹਾਂ ਭੈਣ ਚੋ
ਭਾ ਦੱਸ ਫਿਰ ਕੀ।
ਲਿਆ ਲਿਆ।
ਤੀਹ ਬਾਲਟੇ ਰੇਤਾ ਸੁੱਟ ਤੇ ਅਸੀਂ, ਤੂੰ ਤਾਂ ਪਖੰਡ ਖਾਂਦੇ ਆ। ਅਸੀਂ ਅਸੀਂ ਲਿਆਉਣੀ।
ਬਾਅਦ ਰੇੜੀਆਂ ਮੈਂ ਸੁੱਟ ਦਿੰਨਾ ਵਾ, ਪਰ ਮੈਂ ਗੋਡੀ ਨੀ ਦੇਣੀ।
ਤੂੰ ਜ਼ਿਆਦਾ ਤੂੰ ਜ਼ਿਆਦਾ ਕਰਦਾ ਈ। ਲੈ
ਚੱਲ ਆਪਾਂ ਕਈਆ ਤੋਂ ਜਿਹੜਾ ਤਵੀਤ ਹੋ ਗਿਆ ਵਾ ਯਾਰ, ਭਰ ਦੋ ਵੇਲੋ ਮਿੰਤ
ਗੋਡੀ ਕਿੰਨੇ ਦੇਣੀ ਆ?
ਹਾਂ
ਕਰ ਲਈ ਯਾਰ। ਵਾਹ ਯਾਰ ਭਰ ਦੋ,
ਜਾ ਤੰਨੇ ਤੰਨੇ ਹੋ ਜਾਊਗਾ ਯਾਰ। ਹਾਂ ਇਹ ਮਰਿਆ ਪਿਆ ਸਾਲਿਆ।
ਉਹ ਭਰ ਦੋ। ਉਹ ਕਈਆ ਤਵੀਤ ਹੋ ਗਿਆ ਤੂੰ ਜਾ ਉਧਰ।
ਆਏ ਬੱਗੀ, ਅੱਜ ਚੂਹਾ ਨਿਕਲ ਡਿਆ ਈ ਓ।
ਇਹ ਯਾਰ
ਅੱਜ ਤੁਹਾਡੇ ਤੇ ਪੂਰਾ ਜ਼ੋਰ ਮੇਰਾ ਪੁੱਤ ਬਣਾਏਗਾ ਤਿੰਨ, ਅੱਜ ਪਿੱਲਰ ਭਰਾਏਗਾ ਤੇ ਕੰਮ ਖਤਮ ਹੋਣਾ ਅੱਜ।
ਵੋਟ ਪਾੜਦੀ ਪੂਰੀ ਤਾਂ।
ਆਏ ਹਾਏ ਰੱਬਾ, ਕੀ ਕਹਿ ਛੱਡਿਆ ਈ ਓ। ਵਲਗਰ ਬੋਲੀ ਬੋਲਣ ਡਿਆ ਤੂੰ, ਕੀ ਕਰਾਵੇਂਗਾ YouTube ਤੇ ਭੈਣ ਬੈਨ ਮੈਨੂੰ? ਹਾਏ ਤੇ ਕੰਮ ਸਟਾਰਟ ਹੀ ਹੋਇਆ ਵਾ।
ਆ ਤੇਰਾ ਸਿਆਪਾ ਕਰਨ ਡਿਆ ਸੀ।
ਮੇਰਾ ਕਾਹਦਾ ਸਿਆਪਾ ਕਾਂਡਿਆ ਭਰਾਵਾ ਤੂੰ?
ਹਾਂ, ਦੂਜੇ ਨੂੰ ਦੂਜੇ ਨੂੰ ਦੂਜੇ ਨੂੰ ਥੱਲੇ ਤਾਂ ਥੱਲੇ ਤਾਂ। ਹਾਂ।
ਮਿਸਤਰੀਆਂ ਕੋਲ ਤੇ ਆਹੋ ਕੋਈ ਉਹ ਪੱਟੀ ਕਰਨ ਨੂੰ, ਮਿਸਤਰੀਆਂ ਦੇ ਇਹੋ ਜੁਗਾੜ ਈ ਉਹ।
ਬਾ ਠੀਕ ਹੈ, ਪੱਟੀ ਕਰਨ ਬਹੁਤ ਹੋ ਗਿਆ। ਆਹ ਬਾ ਡਰਮ ਵੱਜਾ ਹੀ ਭਰਾਵਾ, ਉਂਗਲ ਲੱਤ ਕੇ ਉਹ ਡੇਪੀ ਉਂਗਲ ਦੀ ਬਣਾ ਜਿਹੜੀ ਲੱਥੀ ਡਿੱਗੀ ਆ।
ਇਹ ਉਂਗਲ ਡੇਗੀ ਆ ਉਥੇ ਪਈ ਆ।
ਉਹ ਇਹਨੇ ਪਾਣੀ 'ਚ ਧੋਤੀ ਆ ਭਰਾਵਾ,
ਓਏ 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 ਬਈ,
ਰੋਡ ਦੀ ਰੋਡ ਤੇ ਆ।
ਰੋੜਤੀ ਆ।
ਫੌਜੀ ਦੇ ਲੱਗੀ ਸੱਟ ਸਾਡੇ ਤੇ। ਹੁਣ ਫਿਰ ਐਮਐਚ ਜਾਣਾ ਪਊਗਾ,
ਐਮ ਐਚ ਕੀ ਹੁੰਦਾ?
ਸਾਡਾ ਹੀ ਜਿਹੜਾ ਹਸਪੀਟਲ ਹੁੰਦਾ ਕਿ ਉੱਥੇ ਨਹੀਂ ਆਣਾ ਐਮਐਚ।
ਨਹੀਂ, ਉੱਥੇ ਨੀ ਜਾਣਾ ਭਰਾ, ਉੱਥੇ ਪਾਗਲ ਬਣਾਉਣ ਦੇ ਬੰਦੇ ਨੂੰ, ਪਾਗਲ ਬਣਾਉਣ ਦੇ ਬੰਦੇ ਨੂੰ।
ਹੈਂ? ਹਾਂ, ਬੱਗੀ ਸਰ ਹੁਣੀ ਕੀ ਕਰਨ ਡਏ ਆ? ਬੱਗੀ ਸਰ ਬਣਾਓ ਅੱਜ ਬੀਮ, ਬੀਮ ਬਣਾਉਣੇ ਸਿੱਖ ਲਾ ਨਾਲੇ।
ਬੀਮ ਕਿਹੜੇ ਬੀਮ ਤੁਹਾਨੂੰ ਦਿੰਦਾ?
ਹੂੰ ਬੱਕ ਬੱਕਰਾ ਜੀ ਕੀ ਹਾਲ ਜੇ?
ਕੀ ਡੈਮ ਕੀ?
ਲੁਕੇ ਫਿਰਦੇ ਜੇ। ਐ ਵੇਖ ਕਿਆ ਪੂਛ ਆਉਣ ਡਿਆ, ਵੇਖ ਓਏ, ਪੂਰੀ ਪਰਸਨੈਲਿਟੀ ਆਉਣ ਡਈ ਆ ਤੇ।
ਇਹ ਭਾਈ ਨੂੰ ਮੈਂ ਨਹੀਂ ਪਛਾਣਦਾ ਸੀ।
ਇਹ ਭਾ ਬੜੀ ਤਗੜੀ ਜੀ, ਬੜਾ ਕੰਮ ਆ ਵੀਰ।
ਕਿੱਥੋਂ
ਇਹ ਵੀਰ ਦੋ ਨੰਗਲੋਂ ਹੀ।
ਬੋਲੋ ਨਿਕਲੋ।
ਹਾਂ, ਠੱਠੀਆਂ
ਠੀਆਂ।
ਅੱਛਾ
ਠੱਠੀਆਂ। ਮਾਈ ਗॉड, ਸੋਹਣਿਓ ਇੱਧਰ ਨੂੰ ਮੂੰਹ ਕਰਿਓ। ਐ ਕਿਆ ਬਾਤ ਹੈ, ਕਿਆ ਬਾਤ।
ਲੈ ਬਹੁਤ ਬੱਕਰਾ ਨੂੰ ਇਸ ਨੂੰ
ਬੱਗੀ ਡਾਊਨ ਹੋਣੀ ਡਏ ਆ ਇੱਧਰ, ਸਰੀਆ ਕੱਢਣਾ, ਸਰੀਆ ਕੱਢ ਕੇ ਇਹਦੇ ਟੀਨਾਂ ਡਏ ਕੇ ਲਾਉਣ। ਹਾਂਜੀ,
ਬਾਠਾਂ ਦਾ ਬੱਸ ਹੋ ਗਿਆ, ਉਹ ਕਿਹੜੀ ਦਿਹਾੜੀ ਜਾਣੀ।
ਚੀਮੇ ਬਾਠਾਂ ਵਾਲੇ ਕੀ ਡੈਡ ਹੋ ਗਏ? ਬੱਗੀ ਵੇਖ ਲਾ, ਬੇਇੱਜ਼ਤੀ ਹੋਈ ਜਾਂਦੀ ਓ।
ਚੀਮੇ ਬਾਠਾਂ ਦਾ ਕਹਿੰਦੇ ਵੀ ਹੋ ਗਿਆ ਕੰਮ, ਹੋ ਗਿਆ। ਮਿਸਤਰੀ ਮਿਸਤਰੀ ਬਜੇ ਜਿਹੜੇ ਕੰਮ ਵਾਲੇ ਉਹ ਡੈਡ ਹੋ ਗਏ।
ਬੱਗੋ ਦੱਸ ਕੁੰਦਾ ਨਹੀਂ ਕੁਛ, ਮੇਰੀ ਬੇਇੱਜ਼ਤੀ ਕਰਾਈ ਆਂਡਿਆਂ ਨੂੰ।
ਇਹ ਆਵਾ
ਆਂਦੇ ਲੇਬਰ ਵਾਲੇ ਬੰਦੇ ਆਂਦੇ ਡੈਡ ਆ ਬੱਗੀ ਹੋਣੀ।
ਲੈ ਚੂਹਾ ਕਢਾਤਾ ਵਾ ਤੇ ਡੈਡ ਇਹ।
ਹਜੇ ਦੇ ਹਜੇ ਦੇ ਸਾਲਾ ਬਾਰਾਂ ਵੀ ਨਹੀਂ ਵੱਜੇ ਤੇ ਚੂਹਾ ਤੇਰਾ ਕਿੱਦਾਂ ਨਿਕਲ ਗਿਆ? ਹਜੇ ਤੇ ਕੰਮ ਹੀ ਨਹੀਂ ਪਿਆ ਕੋਈ।
ਇਹਨਾਂ ਨੂੰ ਲੇਬਰ ਵਾਲੇ ਮਸਟੈਂਗ ਦਾ ਇੱਕ ਕੈਪਸੂਲ ਖਵਾਇਆ ਕਰੋ, ਮਸਟੈਂਗ ਜਿਹੜਾ ਘੋੜਾ ਵਾਹਿਆ ਹੁੰਦਾ ਜਿੱਤੇ, ਉਹ ਨਾਲੇ ਨਾਲੇ ਉਹ ਜਿਹੜਾ ਅਹ, ਥੱਲੜੀ ਤਾਕਤ ਉਹ ਵੱਧ ਰਹੇਗੀ, ਨਾਲੇ ਸਰੀਰ ਦੀ ਤਾਕਤ ਬਣੀ ਰਹੇਗੀ। ਮਸਟੈਂਗ।
ਬੋਰਾ ਕਿੱਥੇ ਸਮਾਨ ਵਾਲਾ?
ਠੀਕ ਆ, ਉਹ ਚੋਂ ਕੱਢ ਫੋਟਾ ਫੀਤਾ।
ਇਹ ਰਾਜੇ ਵੀਰ ਅੱਜ ਪਿੱਲਰ ਭਰਨੇ ਹੁਣ?
ਹਾਂਜੀ ਹਾਂਜੀ ਭਾਜੀ।
ਚਲੋ ਵਧੀਆ, ਕਿੰਨੇ ਸਾਰੇ ਭਰਦੇ ਭਰਾ ਮੇਰਾ ਆ, ਭਰਦੇ ਮਾਲ ਪਾਈ ਆ ਮਿੰਟੋ ਮਿੰਟ।
ਜੀ ਆ।
ਰਾਜੇ ਵੀਰ ਆਪਾਂ ਕੀ ਮਿੰਤੀ ਕਾਂਡੇ ਆ ਪੂਰੇ ਆਪਣਾ ਕਿੰਨੀ ਜਗ੍ਹਾ ਬਣਦੀ, ਕਿੰਨੇ ਸਕੁਅਰ ਫੁੱਟ? ਠੀਕ ਆ ਜੀ। ਬੱਗੀ ਪੂਰਾ ਐਂ ਖਿੱਚ ਕੇ ਲਾ, ਤੇਰੇ ਤੇ ਗੱਲ ਸੁੱਟੀ ਓ ਸਾਰੀ ਅਸੀਂ। ਚਾਲੀ ਚਾਲੀ ਹੈ, ਚਾਲੀ ਐਨੂੰ ਤੇ ਛੱਤੀ ਐਨੂੰ। ਚੱਲ ਵਗਿਆ, ਚੱਲ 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 ਵਛਿਆ ਵਛਿਆ ਪੂਰੀ ਫਾਰਮ 'ਚ ਆ ਗਏ।
ਅੱਛਾ, ਤੇ ਕੰਧ ਇਦਾਂ ਹੀ ਹੋਈ ਸੀ ਟੇਢੀ ਹੋਏ
ਹਾਂ, ਇਹ ਜਗ੍ਹਾ ਹੀ ਇਦਾਂ ਵੀਰ, ਜਗ੍ਹਾ ਹੀ ਇਦਾਂ।
ਹੈ, ਇਦਾਂ ਹੀ ਆ।
ਹਾਂ
ਇੱਧਰ ਨੂੰ, ਇੱਧਰ ਨੂੰ।
ਬੱਗੀ ਉਹ ਗਾਲ ਦੇ ਬੰਨੇ ਲਾ ਪੁੱਤ ਓਏ,
ਟਾਈਮਿੰਗ ਦੇ ਅੰਦਰ ਬਾਹਰ ਤੇ ਬਾਹਰ।
ਉਹ ਪਰਲੀ ਸਾਈਡ ਸਨੀ ਕੰਧ ਕੇ ਉਹ ਕਿੱਦਾਂ ਹੋਣੀ?
ਉਹ ਕੰਧ ਸਾਂਝੀ ਆ ਤੇ ਹੁਣ ਜੇ ਆਪਾਂ ਕੰਧ ਛੇੜਦੇ ਆ ਤੇ ਉਹਨਾਂ ਦਾ ਘਰ ਕੋ ਡੇਪਣਾ, ਫਿਰ ਉਸ ਹਿਸਾਬ ਨਾਲ ਆਪਾਂ ਆਪਣੀ ਕੱਢ ਲੈਣੀ ਆ ਤੇ ਬਾਅਦ ਚ ਜਦੋਂ ਕੋਈ ਗੱਲਬਾਤ ਹੋਊ ਉਦੋਂ ਵੇਖ ਲਾਂਗੇ।
ਹਾਂ, ਅੱਛਾ, ਆਪਣੀ ਕੱਢਣੀ ਆ।
ਆਪਣੀ ਕੱਢ ਲਈ ਹੁਣ ਆਪਾਂ।
ਬਸ ਠੀਕ,
ਬੱਗੋ ਅੰਦਰ ਲਾ ਬੀਮ ਦੇ।
ਆਪਣੀ ਕੱਢਣੀ ਬਣੀ ਹੈਗੀ।
ਸਾਢੇ ਸੈਂਤੀ,
ਹੈਂ?
ਅਠੱਤੀ ਲਾ ਲਓ ਕੋਈ।
ਹਾਂ,
ਅਠੱਤੀ ਇਹਨੂੰ ਹੋ ਗਿਆ ਤੇ ਛੱਤੀ ਇਹਨੂੰ ਹੋ ਗਿਆ, ਪਿੱਛੋਂ ਚਾਲੀ ਆਪਣਾ ਉਦੋਂ
ਲਿਆ।
ਪਿੱਛੋਂ ਵਾਧਾ ਨਾ, ਪਿੱਛੋਂ ਖੁੱਲਦਾ,
ਹਾਂ,
ਪਿੱਛੋਂ ਕਿੰਨਾ ਵਾ?
ਪਿੱਛੋਂ ਚਾਲੀ ਬਣਦਾ ਆਪਣਾ,
ਅੱਛਾ, ਪਿੱਛੋਂ ਚਾਲੀ ਆ।
ਪਿੱਛੋਂ ਅਠੱਤੀ।
ਚਾਲੀ ਮਲਟੀਪਲਾਈ ਛੱਤੀ, ਚੌਦਾਂ ਚਾਲੀ, ਚੌਦਾਂ ਸੈਂਕੜੇ ਬਣ ਗਿਆ
ਇਹ ਛੱਜਾ ਵੀ ਹੋਣਾ ਬਾ, ਛੱਜਾ ਵੀ ਹੋਣਾ।
ਹੈਂ। ਆਹੋ, ਚੌਦਾਂ ਸੈਂਕੜੇ, ਚੌਦਾਂ ਸਾਢੇ ਚੌਦਾਂ ਸੈਂਕੜੇ ਆ।
ਇਹ ਛੱਤੀ ਇਹਨੂੰ ਲਾਇਆ ਆਪਾਂ ਛੱਤੀ,
ਹੂੰ
ਇਹਨੂੰ ਛੱਤੀ, ਛੇ ਗੁਣਾ ਛੱਤੀ।
ਬੱਗੋ।
ਨਹੀਂ ਭਾਜੀ, ਇਹ ਆਪਣਾ ਬਣਦਾ ਵਾ ਤੇਰਾਂ ਅਠਾਹਠ ਤੇ ਪਿੱਛੋਂ ਆਪਣੀ ਜਗ੍ਹਾ ਵੱਧਦੀ ਆ ਦੋ ਫੁੱਟ।
ਹਾਂ,
ਚਾਲੀ ਆ।
ਤੇਰਾਂ ਅਠਾਹਠ ਲਾ ਲਓ ਤੁਸੀਂ, ਪੰਦਰਾਂ ਸੋਲਾਂ, ਸਾਢੇ ਸੋਲਾਂ ਬਣਨਾ ਆ ਇਹਦਾ ਵਾਧਾ ਪਾ ਕੇ।
ਸੱਜਾ ਪਾ ਕੇ ਹੈ।
ਹੂੰ
ਠੀਕ ਹੈ ਜੀ।
ਸਿੱਧਾ ਇੱਥੋਂ ਤੱਕ ਕਰ ਦਿੱਤਾ ਨਾ।
ਸੋਲਾਂ ਸਾਢੇ ਸੋਲਾਂ।
ਨਹੀਂ ਮੈਂ ਜਾਵਾਂ ਓਏ, ਮੈਂ ਜਾਣਾ ਮੜਾ ਰਹੀ ਹੈ, ਜਾਣਾ ਤੇਰੀ ਭਾਬੀ ਨਾਲ।
ਹੋਰ
ਫੌਜੀ ਸਾਹਿਬ, ਸਾਨੂੰ ਲਿਆ ਦਿਓ ਤੁਸੀਂ ਕੋਈ
ਹੈਂ?
ਇਹ ਕੀ ਗੱਲ ਆ? ਕੱਲੇ ਕੱਲੇ ਨੇ ਗਲਾਸ ਅਮਰੂਦ ਨਾਲ ਟੰਗੇ ਆ। ਹੈਂ, ਇੱਕ ਨੇ ਆਹ ਟੰਗਿਆ ਵਾ, ਇੱਕ ਨੇ ਆਹ ਟੰਗਿਆ। ਕੀ ਆ ਬਿਮਾਰੀਆਂ? ਕਿਹੜੀ ਬਿਮਾਰੀ
ਕਈ ਬਿਮਾਰੀਆਂ ਚੱਲਦੀਆਂ ਨੇ।
ਹੈਂ?
ਅਮਰੂਦ ਤੋਂ ਕਿਹੜੀ ਬਿਮਾਰੀ ਹੈ?
ਨਾਂ ਤੇ ਲੈ ਬਿਮਾਰੀ ਦਾ।
ਪੰਜ ਮਿਰਚਾਂ ਲਗਾਤਾਰ ਖਾ ਜੂ ਹੋਣੇ, ਵੇਖੀ
ਪੰਜ ਮਿਰਚਾਂ ਖਾ ਜਾਂਦਾ ਵਾ।
ਲਗਾਤਾਰ।
ਜੇ ਜੇ ਆਹ ਮਿਰਚ ਇੱਕ ਵੀ ਖਾ ਜੇ ਨਾ ਆੜੇ ਬੂਟੇ ਦੀ, ਮੈਂ ਮੰਨ ਜੂੰਗਾ ਜੀ।
ਲੈ ਓਏ ਬੱਕਰਿਆ,
ਭਾ ਆਹ ਮਿਰਚ ਖਾ ਕੇ ਵਿਖਾ ਜਾ, ਮੰਨ ਜੂ ਤੈਨੂੰ ਮੈਂ। ਇੱਕ ਹੀ ਮਿਰਚ ਖਾਣੀ ਓ, ਵੱਧ ਨਹੀਂ।
ਆਇਆ ਲੱਖਿਆ,
ਆਹ ਬੂਟੇ ਦੀ
ਤੇ ਅੱਗੇ ਮੈਂ ਖਾਧੀ ਲੂਣ ਲਾ ਕੇ
ਸ਼ਰਤ ਲਾ ਕੇ ਖਾਇਆ,
ਲੂਣ ਲਾ ਕੇ ਉਦਾਂ ਖਾਣਾ
ਸ਼ਰਤ ਰੱਖ ਕੇ, ਸ਼ਰਤ ਰੱਖ ਕੇ ਚੱਲ ਬੱਕਰਿਆ।
ਸ਼ਰਤ ਲਾ ਕੇ ਖਾਇਆ ਜਾ।
ਖਾ ਜਾਣੀ ਮੈਂ।
ਖਾ ਜਾ।
ਇਹਨੇ ਇਹਦੀ ਪਹਿਲਾਂ ਹਾਂ
ਪਾਣੀ ਨਹੀਂ ਉਹ ਪੀਣ ਦੇਣਾ ਅਸੀਂ, ਪਾਣੀ ਨਹੀਂ ਉਹ ਪੀਣ ਦੇਣਾ ਇਹਨਾਂ। ਵੇਖ ਲਈ, ਨਾ ਕੋਈ ਚੀਜ਼ ਖਾਣ ਦੇਣੀ ਉਤੋਂ।
ਘੰਟਾ ਇੱਕ ਪਾਣੀ ਨਹੀਂ ਪੀਣਾ।
ਆ ਵੇਖ ਲਾ,
ਇਹ ਉਹਨੇ ਖਾ ਜਾਣੀ ਓ, ਇਹ ਜ਼ਾਲਮ ਬਹੁਤ ਤਗੜਾ ਈ ਓਏ। ਆਦੀਵਾਸੀ, ਇਹ ਆਦੀਵਾਸੀਆਂ ਜੋ ਆਇਆ, ਇਹ ਆਦੀਵਾਸੀ।
ਇਹ ਬੱਕਰਾ ਬੱਕਰਾ ਗੱਲ ਆ। ਪੈਰ ਪੂਰ ਧੋਈ ਜਾਣਾ ਅੱਜ।
ਵਾਹ, ਛੁੱਟੀ ਈਦ, ਈਦ ਅੱਜ ਈਦ ਵਾ।
ਛੁੱਟੀ ਕਾਦੀ? ਈਦ ਕਦੋਂ ਸਾਲਿਆ ਅੱਜ?
ਈਦ ਅੱਜ ਈਦ ਆ।
ਕਿਉਂ ਰਾਜੇ ਭਾ, ਕੀ ਗੱਲ ਅੱਜ ਕੰਮ ਨਹੀਂ ਚੱਲਣ ਡਿਆ?
ਦੁਬਈ ਵਾਲਿਆ ਲਾ,
ਹਾਂ, ਚੱਲਣ ਡਿਆ ਭਾਈ,
ਹਾਂ,
ਦੁਬਈ ਵਾਲੇ ਦੁਬਈ।
ਚੱਲਣ ਡਿਆ।
ਹੋਰ ਬੱਕਰੇ ਭਾ ਕਿਦਾਂ? ਪੂਰਾ ਬੱਕਰਾ ਨਿਕਲ ਡਿਆ ਗਰਮੀ 'ਚ? ਇੱਟਾਂ ਉਟਾਂ ਕੱਢ ਦੋ ਭਾ ਮੇਰੇ ਸਾਰੀਆਂ। ਅੱਜ ਅੱਜ ਫ੍ਰੀ ਜੇ ਤੁਸੀਂ, ਫ੍ਰੀ ਸਟਾਈਲ ਘੁੰਮਣ ਡੇ ਤਾਈਓ,
ਚਾਰ ਬਾਈ ਛੇ।
ਬਲੇਡ ਜਾ, ਬਲੇਡ ਜਾ।
ਫ੍ਰੀ ਸਟਾਈਲ ਘੁੰਮਣ ਡੇ ਅੱਜ ਭਾਊ ਹੋਣੀ।
ਆ ਮਾੜਾ ਇਸ ਦੋ ਟੁੱਟੇ।
ਨਹੀਂ ਨਹੀਂ, ਬਹੁਤ ਹੀ ਬਹੁਤ, ਉਹ ਸਾਰੇ ਬੌਸ ਹੀ ਹੁੰਦੇ ਆ। ਨਹੀਂ, ਕਿਉਂ ਨਹੀਂ? ਹੈਂ, ਕਿੱਧਰ? ਕੌਣ ਮਾਮਾ ਕਿੱਥੇ? ਚਾਚਾ ਕਿੱਥੇ ਆ? ਚਾਚਾ ਕਿੱਥੇ? ਚਾਚਾ ਉਹ ਕੁੜੀ ਹਵਾ ਚਾਚਾ। ਬੱਗੀ ਡਾਉਣ ਮੇਰਾ ਪੁੱਤ, ਡੰਗਰਾਂ ਗਾੜੀ ਪੱਠੇ ਕਰਦੇ ਤੇ ਬੱਚਿਆਂ ਨੂੰ ਥੋੜਾ ਜਿਹਾ ਵੰਡ ਪਾ ਦੇ।
ਹਾਂਜੀ।
ਮੈਂ ਪਾਇਆ ਅੱਗੇ, ਥੋੜਾ ਜਿਹਾ ਹੋਰ ਪਾ ਦੇ, ਮੋਕ ਮਾਕ ਨਾ ਮਾਰਨਗੇ। ਕਬਜ਼ ਕੁਬਜ਼ ਟੁੱਟੇ ਇਹਨਾਂ ਦੀ, ਕਬਜ਼ ਹੋਈ ਇਹਨਾਂ ਨੂੰ। ਤੇ ਚਿੱਚੜ ਵੇਖ ਲੱਥੇ ਕਿ ਨਹੀਂ ਸਾਰੇ? ਕੱਲ ਬੰਦਾ ਇੱਕ ਕਹਿੰਦਾ ਸੀ ਚਿੱਚੜ ਲੱਗੇ, ਹੁਣ ਇੱਕ ਵੀ ਚਿੱਚੜ ਵਿਖਾ ਦੇਣ। ਦਵਾਈ ਮਲੀ ਐ ਡਾ ਤੇ ਸਾਰੇ ਚਿੱਚੜ ਚੁੱਚੜ। ਇਹਨੂੰ ਨਹੀਂ ਲੱਗੇ ਬਗੋ, ਬੱਚਿਆਂ ਨੂੰ ਲੱਗੇ, ਨਿੱਕਿਆਂ ਨੂੰ। ਚੱਲ ਮੈਂ ਜਾਵਾਂ। ਹੈ ਲਾ ਗਏ ਨਾ ਸਾਰੇ? ਓਕੇ ਹੋ ਗਈਆਂ ਗੱਡੀਆਂ।
ਦੱਸ ਦੇਣੀ।
ਕਿੰਨੇ ਦੀ ਬਣਾਈ ਆ?
ਇਹਨੂੰ ਚਿੱਚੜ ਲੱਗੇ ਸੀ ਡੱਡੋ ਨੂੰ, ਇਹਦੇ ਵੀ ਲੈ ਗਏ ਆ। ਐ ਓਕੇ ਓਕੇ, ਖਾ ਲਓ ਪੱਠੇ ਖਾਓ, ਕੋਈ ਗੱਲ ਨਹੀਂ। ਮਿਲਦੇ ਹਾਂ ਤੁਹਾਨੂੰ ਬ੍ਰੇਕ ਤੋਂ ਬਾਅਦ। ਪੱਠੇ ਨਾ ਸੁੱਟੋ ਥੱਲੇ। ਹਾਈ ਹਾਈ, ਪੱਠੇ ਡੋਲੀ ਜਾਂਦੀਆਂ ਇੱਥੇ ਪਾ ਦੇ ਵੰਡ ਇੱਦਾਂ। ਥੋੜਾ ਪਾਵੀਂ ਥੋੜਾ ਸਾਲਿਆ। ਬਸ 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 ਬਸ, ਚਲੋ ਠੀਕ ਆ। ਹੁਣ ਇਹਨਾਂ ਨੂੰ ਕਿੱਥੇ ਪਾਉਣਾ ਪੱਠੇ ਦਾ ਨਹੀਂ। ਚਲੋ ਮੈਂ ਚੱਲਦਾ ਹੁਣ। ਓਕੇ, ਆਪ ਚੱਲੂਗੀ ਪੂਰੀ।
ਕਿੱਦਾਂ ਵੇ?
ਇਹ ਠੇਕੇਦਾਰ ਸਾਹਿਬ ਬੈਠੇ ਨਾਲ।
ਚਾਹ ਪੀਣੀ ਆ?
ਠੇਕੇਦਾਰ ਸਾਹਿਬ, ਕਿੰਨਾ ਕਿੰਨੇ ਦਿਨ ਲੱਗਣਗੇ ਆਪਣੇ ਲੈਂਟਰ ਨੂੰ ਹੁਣ?
ਲੈਂਟਰ ਨੂੰ ਲਾ ਜਾਣਗੇ ਦਸ ਬਾਰਾਂ ਵੀਰੇ।
ਹਜੇ ਵੀ?
ਹਾਂ,
ਹਾਇਓ ਰੱਬਾ, ਭੈਣ ਦੀ ਆ ਦਸ ਬਾਰਾਂ ਦਿਨ ਲੈਂਟਰ ਨੂੰ ਤੇ ਦਸ ਦਿਨ ਖੁੱਲਣਾ ਨਹੀਂ। ਤੂੰ ਪਵਾਵੇਂਗਾ ਚੀਬ ਡਿੱਕੀ ਸਾਡੀ ਆ।
ਲੈ ਤੇ ਉਹ ਭਰਾਵਾ ਤਿੰਨ ਦਿਨ ਲੱਗ ਜਾਣੇ ਆ।
ਚਾਹ ਇੰਨੀ ਥੋੜਾ ਪੀਣੀ ਮੈਂ। ਇੱਧਰ ਚਾਹ ਮੈਂ ਨਹੀਂ ਨਹੀਂ ਪੀਣੀ।
ਜਗ੍ਹਾ ਬੜੀ ਜਗ੍ਹਾ ਬੜੀ ਆ।
ਆਵੇ ਤੇਲੀ ਬੱਕਰਿਆ।
ਪੀਜ਼ਾ ਖੇਜਾ ਕੋਈ ਨਹੀਂ।
ਕੋਈ ਨਹੀਂ ਮੰਨ।
ਬੱਕਰਿਆ ਤੂੰ ਦੱਸ ਕੀ ਆ ਨਾ?
ਉਧਰ ਬੱਕਰਾ ਵੇਖ
ਤਿੰਨ ਦਿਨ ਲੱਗਣੇ, ਚਾਰ ਦਿਨ ਸੈਟਿੰਗ ਕਰਦੇ ਆਂ।
ਓਏ,
ਇੱਧਰ ਤੇ ਵੇਖ ਕੀ ਕਹਿਣ ਡਈ ਆ, ਇੱਧਰ ਬੋਲ ਕੇ ਦੱਸ ਨਾ ਕਿੰਨੇ ਦਿਨ ਲੱਗਣੇ।
ਅਵਲ ਸੌਣ ਉਧਰ ਆ।
ਓ ਚਾਰ ਦਿਨ ਸੈਟਿੰਗ ਕਰਦਾ ਲੰਘ ਜਾਣੇ ਆ।
ਓ ਮਾਈ ਗॉड, ਬੱਕਰਾ ਪੂਰਾ ਗੁਜਰਾਤ ਚ ਦਸ ਸਾਲ ਗੱਜਿਆ ਪੂਰਾ ਪੂਰਾ।
ਤੜਿਆ ਆ ਗਿਆ ਪੂਰਾ।
ਗੋਪੀ ਨੈਸ਼
ਹਾਂ ਗੋਪੀ ਆਇਆ ਓਏ, ਚਾਹ ਗਈ
ਹੈਗੀ ਹੈਗੀ, ਆਇਆ ਆਇਆ।
ਚਾਹ ਇਹਨੂੰ ਕੀ ਪਿਉਣੀ, ਪਹਿਲਾਂ ਕੋਈ ਕੰਮ ਤੇ ਕਰਾਓ।
ਡੱਬੇ ਨਾਲ ਪਿਆਰ ਨੇ ਇਹਨੂੰ ਕੋਈ।
ਆਵਾਜ਼ ਉਸੇ ਵੇਲੇ ਪਛਾਣ ਲਈ ਓਏ।
ਚਾਹ ਪਿਉਣੀ ਇਹਨੂੰ, ਚਾਹ ਪੀਣੀ ਇਹਨੇ।
ਇਹਦੇ ਬੜੀ ਬੋਦੀ ਕੀਤੀ ਤਾਂ ਨੂੰ। ਸਤਿ ਸ੍ਰੀ ਅਕਾਲ ਜੀ।
ਲੈਂਡ ਉਹ ਪਾ ਦੇ ਯਾਰ। ਅੱਜ ਰਾਤੀ ਨੇਰ ਪਤਾ ਕਿੰਨਾ ਆਇਆ ਸ਼ਦਾਈਆ, ਭੈਣ ਚੋਦੀ ਆ ਵੇ ਕਿੱਡੀ ਭਾਰੀ ਆ।
ਹੂੰ।
ਇਹ ਕੁੜੀ ਆ ਵੀ ਉਹ ਉੱਥੇ ਗਈ ਹਵਾ ਦੇ ਨਾਲ ਰਿੜ ਕੇ। ਵੇਖਿਆ ਹੀ ਨੇਰ?
ਉਦਾਂ ਹੀ ਮਰੀ ਜਾਂਦਾ, ਉਹਨੂੰ ਰੱਸੀ ਵਧੀ, ਉਹ ਟੀਨਾ ਨੂੰ ਕੌਣ ਨਹੀਂ ਆਇਆ।
ਉਹ ਭਰਾਵਾ ਮੈਨੂੰ ਪੁੱਛ, ਮੇਰੇ ਤਰਾਹ ਨਿਕਲੇ ਪੂਰੇ।
ਤਰਾਵਾ ਤੇ ਨਿਕਲੇ ਹੋਣਗੇ, ਵੀਹ ਹੀ ਨਿਕਲੇ ਹੋਣਗੇ।
ਮੈਨੂੰ ਇਹ ਭੈਣ ਚੋਦੀ ਉੱਡ ਜਾਣੀ ਐ ਇਹ।
ਨਹੀਂ ਯਾਰ, ਥੋੜੀ ਕਰ ਦੇਗਾ।
ਮੈਨੂੰ ਇਹ ਹੀ ਭਾਜੀ ਉੱਡ ਜਾਣੀ ਐ।
ਦੇਣਾ ਵਾ।
ਜੰਨਾ ਨਹੀਂ ਰਹਿ ਨਾ ਪੰਜ ਸੱਤ ਮਿੰਟ, ਚੀਜ਼ਾਂ ਐ ਰੋ ਘੁੰਮਦੀਆਂ ਸੀ
ਹੈ ਹਲਕਾ
ਬਾਬਾ ਆਇਆ।
ਬਹੁਤ ਤੇਜ਼ ਬੱਬੇ। ਤੈਨੂੰ ਮੈਂ ਹੁਣੇ ਕੈਮਰੇ 'ਚ ਵਿਖਾ ਦਿੰਦਾ। ਨਹੀਂ ਕੀ ਬੱਗੀ ਓਏ, ਇਧਰ ਬੱਗੀ ਡਿਆ ਗਲਾਸ ਸਾਫ ਕਰਨ, ਚਾਹ ਚੱਲਣੀ ਹੁਣ।
ਓਏ
ਕਦਾਂ ਬੱਕਰਿਆ ਸਹੀ ਆ? ਓਕੇ ਆ ਗੱਡੀ
ਫੜ ਲਾ ਉਹਨਾਂ ਨੂੰ।
ਜਾ ਬਹਿ ਉਹਦੇ ਉੱਤੇ ਜਾ ਕੇ।
ਬੱਗੀ ਓਏ? ਬੱਗੀ ਲਿਆ ਚਾਹ ਪੀਏ, ਫਿਰ ਇੱਟਾਂ ਲੈਣ ਚੱਲੀਏ ਯਾਰ।
ਬੱਕਰਿਆ ਕਿਸ ਤਰ੍ਹਾਂ?
ਲਿਆ ਚਾਹ ਪੀਏ ਘੁੱਟ। ਆ ਵੀ ਨਜ਼ਾਰਾ ਵੱਖਰਾ ਹੀ ਆ ਉਦੋਂ ਚਾਹ ਚੂ ਪੀਣ ਦਾ।
ਹਾਂ ਬੱਕਰੇ।
ਚਾਹ ਪਾਉਂਦੇ ਕਿ ਅੰਦਰ ਬਹੁਤ ਗਏ, ਬਾਹਰ ਗਰਮੀ ਆ।
ਹੂੰ
ਕਿੱਦਾਂ?
ਮੈਂ ਆਂਦੇ ਬਾਹਰ ਗਰਮੀ, ਇੱਥੇ ਅੰਦਰ ਬਹਾਉਂਦੇ ਸਾਨੂੰ।
ਉਹ ਤੇਰੀ ਕੁਰਸੀ ਉਹ ਮੁੰਸ਼ੀ।
ਬੈਠੇ ਬੈਠੇ।
ਬਹੁਤ ਮੁੰਸ਼ੀ ਸਾਹਿਬ ਤੁਹਾਡੀ ਕੁਰਸੀ ਆ ਵਾ।
ਉਹ ਨਹੀਂ ਭਾਜੀ, ਮੰਨ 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 ਮੰਨ, ਇਦਾਂ ਨਹੀਂ,
ਮੁੰਸ਼ੀ ਏਦਾਂ ਨਾ ਕਰ, ਏਦਾਂ ਨਾ ਕਰ, ਮੰਨ ਮੇਰ ਹੈ, ਮੰਨ ਵੀਰ, ਵੀਰ ਮੇਰਾ ਮੰਨ, ਮੰਨ ਵੀਰ ਮੇਰਾ ਹੈ।
ਕੋਈ ਗੱਲ ਨਹੀਂ ਯਾਰ, ਇਦਾਂ ਨਹੀਂ।
ਰੁਪਈਆ ਅਠਾਹਠ ਸੌ ਹਜ਼ਾਰ ਦਾ ਤੇ ਅਠਾਹਠ ਸੌ ਦੇ ਹਿਸਾਬ ਨਾਲ ਲਾ ਲਾ ਹਿਸਾਬ ਕਿੰਨਾ ਬਣਦਾ। ਪੇਮੈਂਟ ਤੈਨੂੰ ਸਾਰੀ ਦੇ ਜਾਣੀ ਆ ਇੱਟ ਦੀ।
ਗੱਲ ਚੌਂਤੀ ਹਜ਼ਾਰ ਦੇ ਦੇ ਜੋ ਫਿਰ, ਚੌਂਤੀ ਹਜ਼ਾਰ,
ਕਨੀ ਇਹ ਗੁਣਾ ਕਰੀ ਕਿੰਨਾ ਬੰਦਾ ਅਠਾਰਾਂ ਸੌ ਹਿਸਾਬ ਨਾਲ ਪੰਜ ਪੰਜ ਹੋਵੇ ਭਰਾ।
ਮੁੰਸ਼ੀ ਮੰਨਣ ਨਹੀਂ ਡਿਆ ਵੇਲਾ ਤੋਂ ਯਾਰ ਨਾ ਆਇਆ
ਚੌਂਤੀ ਹਜ਼ਾਰ ਦੇ ਜੋ। ਐ ਨਹੀਂ ਮੰਨ, ਕਿੰਨਾ ਦੀ ਗੱਲ ਕਰਨ ਦੇ ਭਾਈ?
ਮੁੰਸ਼ੀ
ਹੈ। ਚਲੋ ਠੀਕ ਹੈ ਜੀ, ਮਿਲ ਗਿਆ।
ਮੁੰਸ਼ੀ ਮੰਨਣ ਡਿਆ ਕਹਿੰਦੇ।
ਚਲੋ ਮਿਲਦੇ ਆ ਨੈਕਸਟ ਕਲਿੱਪ 'ਚ।
ਮੰਨ ਗਿਆ ਮੁੰਸ਼ੀ,
ਹੈ
ਮੁੰਸ਼ੀ ਮੰਨ ਗਿਆ ਕਹਿੰਦੇ।
ਮੁੰਸ਼ੀ ਸਾਹਿਬ ਦੱਸ ਦਿਓ ਇੱਕ ਨਹੀਂ ਕਿ ਸ਼ੇਅਰ ਕਰ ਦਿਓ ਸਾਡਾ ਪੇਜ, ਬੋਲ ਦਿਓ ਬੋਲ ਦਿਓ, ਸ਼ੇਅਰ ਕਰ ਦਿਓ ਸਾਡਾ ਪੇਜ ਕਰ ਦਿਓ।
ਉਹ ਭਾਈ ਕਾਹਦੇ ਕੀ ਕੀ
ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ, ਸ਼ੇਅਰ, ਲਾਈਕ, ਠੀਕ ਹੈ ਜੀ।
ਠੀਕ ਠੀਕ ਇੱਕ ਮਿੰਟ ਗੱਲ,
ਬਾਬਾ ਯਾਰ, ਸਾਡੇ ਡੇਰੀ ਆ, ਅਸੀਂ ਪਾਲ ਪਾ ਦਿੰਦੇ।
ਦੱਸੋ ਦੱਸੋ।
ਇੱਕ ਮਿੰਟ ਗੱਲ ਤਾਂ ਸੁਣੋ।
ਹਾਂਜੀ ਹਾਂਜੀ।
ਸਾਡੀ ਡੇਰੀ ਆ।
ਬਣਾਉਣਾ ਚਾਹਿ ਬਲੌਗ ਬਲੌਗ ਦੀ ਗੱਲ ਨਹੀਂ ਹੈ।
ਹਾਂ ਹਾਂ
ਹੂੰ।
ਰੇਟ ਇਸ ਟਾਈਮ ਪੈਂਹਠ ਸੌ ਚੱਲਣ ਡਿਆ।
ਅੱਛਾ ਜੀ।
ਹਾਂ, ਪੈਂਹਠ ਸੌ
ਹਾਂ,
ਹਾਂ,
ਚੱਲਣ ਦਿਆ
ਪੱਟੇ ਦਾ
ਅੱਛਾ ਜੀ।
ਇੱਟ ਦਾ ਅੱਬਲ ਦਾ
ਦੋ ਦੋ ਸੌ ਰੁਪਏ ਤਾਂ ਲੇਬਰ ਲੈ ਲੈਂਦੀ ਹੈ, ਸੁਣੋ।
ਹੂੰ।
ਦੋ ਸੌ ਰੁਪਏ ਲੇਬਰ ਹੋ ਗਈ।
ਹਾਂ, ਦੋ ਸੌ ਅਗਰ ਲੇਬਰ ਲੈ ਲੈਂਦੀ ਤਾਂ ਕਿਰਾਇਆ ਸਾਧਨ ਦਾ ਕੀ ਜੋੜੋਗੇ?
ਸਾਧਨ ਦਾ ਸੌ ਦੋ ਸੌ ਤਾਂ
ਨਹੀਂ, ਪੈਂਹਠ ਸੌ ਦੇ ਦੋ ਦੋ ਸੌ ਸਤਾਹਠ ਸੌ ਹੋ ਗਿਆ ਤੇ ਹਜ਼ਾਰ ਪਿੱਛੇ ਤਿੰਨ ਸੌ ਰੁਪਈਆ ਟਰਾਂਸਪੋਰਟੇਸ਼ਨ।
ਇੱਕ ਮਿੰਟ, ਬਾਕੀ ਜਿਹੜਾ ਸਾਧਨ ਵਾਲਾ ਲੈ ਕੇ ਜਾਊਗਾ ਉਹ ਕਿਆ ਲਊਗਾ?
ਉਹੀ ਤੇ ਮੈਂ ਬੋਲਣ ਡਿਆ ਤੁਹਾਨੂੰ ਕਿ ਹਜ਼ਾਰ ਪਿੱਛੇ ਤਿੰਨ ਸੌ ਰੁਪਈਆ ਲੈਣ ਡੇ ਤੁਸੀਂ।
ਨਹੀਂ, ਹੁਣ ਮੈਂ ਇਹ ਗੱਲ ਕਹਿਣਾ ਵੀ ਹਜ਼ਾਰ ਪਿੱਛੇ ਤੁਸੀਂ ਕਹਿਤਾ ਵੀ ਦੋ ਸੌ ਰੁਪਏ
ਰੇਟ ਘਟਾਓ,
ਸਰ
ਲੇਬਰ
ਇੱਟ ਹੋਰ ਜਾਣੀ ਅਜੇ।
ਇਦਾਂ ਕਰੋ, ਇਦਾਂ ਕਰੋ ਨਾ, ਤੁਸੀਂ ਆਪ ਲਿਆਓ ਸਾਧਨ, ਮੈਂ ਪੈਂਹਠ ਸੌ ਨੂੰ ਭਰਾ ਕੇ ਦੇ ਦੂੰਗਾ।
ਹੂੰ।
ਭਰਾ ਕੇ ਦੇ ਦੋਗੇ
ਤੇ ਲਾਉਣੀ
ਹਾਂ,
ਲਦਾ ਕੇ ਤੇ ਲਵਾਉਣ ਦਾ ਫਿਰ
ਉਹ ਤੁਹਾਡਾ ਕੰਮ ਹੈ ਨਾ।
ਉਹ ਨਹੀਂ, ਤੁਸੀਂ ਕਰੋ ਸਾਰਾ ਕੁਝ,
ਤੁਸੀਂ ਕਰੋ ਭਰਾਵਾ।
ਸਾਰਾ ਕੁਝ ਮੈਂ ਕਰਨ ਡਿਆ।
ਤੁਸੀਂ ਕਰੋ ਬਾਬਾ ਜੀ।
ਮੈਂ ਸੱਤ ਹਜ਼ਾਰ ਨੂੰ ਕਹਿੰਦਾ, ਸੌ ਰੁਪਏ ਘੱਟ ਲਾ ਲਵਾਂਗੇ, ਇਹ ਤੋਂ ਜ਼ਿਆਦਾ ਗੁੰਜਾਇਸ਼ ਨਹੀਂ।
ਹਾਂ, ਰੁਪਈਆ ਅਠਾਹਠ ਸੌ ਤੇ ਭੇਜੋ।
ਨਹੀਂ ਨਹੀਂ, ਸਤਾਰਾਂ ਸੌ।
ਨਹੀਂ ਕਿ ਮੰਨੋ ਮੇਰੀ ਗੱਲ, ਇੱਟ ਤੇ ਸਹੀ ਹੈ ਚਲੋ।
ਆਹ ਦੇਖੋ ਵਧੀਆ, ਇੱਧਰ ਦੇਖੋ।